ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਜਿਹੜਾ ਹੈ, ਕਹਿ ਸਕਦੇ ਹਾਂ ਅਸੀਂ ਕਿ ਦੇਸ਼ ਦਾ ਪਹਿਲਾ ਸੂਬਾ ਐਸਾ ਹੈ ਜਿਹਦੇ ਵਿੱਚ ਜਿਹੜੇ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਚਲਾਨ ਹੁੰਦੇ ਨੇ। ਪੰਜਾਬ, ਹਰਿਆਣਾ, ਹਿਮਾਚਲ, ਅਨਿਆ ਸਟੇਟ ਤੋਂ ਵੀ ਲੋਕ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਪਹੁੰਚਦੇ ਨੇ। ਅਸੀਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਮੈਂ ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਕਿ ਕੈਮਰਾ ਜਿਹੜੇ ਨੇ ਇੱਥੇ ਚੰਡੀਗੜ੍ਹ ਹਾਈਟੈਕ ਜਿਹੜੇ ਕੈਮਰੇ ਲੱਗੇ ਨੇ, ਉਹਨਾਂ ਨੂੰ ਜ਼ੂਮ ਕਰਕੇ ਜਿਹੜਾ ਹੈ ਜ਼ਰੂਰ ਦਿਖਾਇਆ ਜਾਵੇ। ਪਿਛਲੇ ਸਾਲ ਦੀ ਗੱਲ ਕਰੀਏ, ਅੰਕੜੇ ਜਿਹੜੇ ਨੇ ਲੱਖਾਂ ਲੱਖਾਂ ਦੇ ਵਿੱਚ ਸੀਗੇ ਕਿ ਲੱਖਾਂ ਜਿਹੜੇ ਨੇ ਚਲਾਨ ਹੋਏ ਤੇ ਜਿਹੜਾ ਲੱਖਾਂ ਰੁਪਏ ਦੀ ਜਿਹੜੀ ਹੈ ਇਨਕਮ ਜਿਹੜੀ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਹੋਈ, ਜਿਹੜੇ ਲੋਕਾਂ ਦੇ ਜਿਹੜੇ ਚਲਾਨ ਕੀਤੇ ਗਏ। ਜੈਬਰਾ ਲਾਈਨ ਨੂੰ ਅਗਰ ਉਹ ਕ੍ਰਾਸ ਕਰ ਲੈਂਦਾ ਹੈ ਜਾਂ ਹਲਕਾ ਜਿਹਾ ਵੀ ਟਾਇਰ ਜਿਹੜਾ ਹੈ ਟੱਚ ਹੋ ਜਾਂਦਾ ਹੈ, ਤੇ ਹੁਣ ਉਹਦਾ ਜਿਹੜਾ ਹੈ A I ਤਕਨੀਕ ਦੇ ਨਾਲ ਜਿਹੜਾ ਹੈ ਚਲਾਨ ਹੋਏਗਾ। ਅੱਜ ਕੱਲ੍ਹ ਹਰ ਵਿਅਕਤੀ ਜਿਹੜਾ ਹੈ ਅਪਡੇਟ ਹੋ ਚੁੱਕਿਆ ਹੈ। ਅਗਰ A I feature ਦੀ ਗੱਲ ਕਰੀਏ, ਅੱਜ ਕੱਲ੍ਹ ਹਰ ਕਿਸੇ ਦੇ ਮੋਬਾਈਲ ਤੇ A I feature ਹੈ। ਅਗਰ ਅਸੀਂ ਗੂਗਲ ਤੇ ਕੁਝ ਸਰਚ ਕਰਦੇ ਹਾਂ, ਉੱਥੇ A I feature ਹੈ। ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਜਿਹੜਾ ਹੈ, ਕਹਿ ਸਕਦੇ ਹਾਂ ਅਸੀਂ ਕਿ ਦੇਸ਼ ਦਾ ਪਹਿਲਾ ਸੂਬਾ ਐਸਾ ਹੈ ਜਿਹਦੇ ਵਿੱਚ ਜਿਹੜੇ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਚਲਾਨ ਹੁੰਦੇ ਨੇ। ਪਿਛਲੇ ਸਾਲ ਦੀ ਗੱਲ ਕਰੀਏ, ਅੰਕੜੇ ਜਿਹੜੇ ਨੇ ਲੱਖਾਂ ਲੱਖਾਂ ਦੇ ਵਿੱਚ ਸੀਗੇ ਕਿ ਲੱਖਾਂ ਜਿਹੜੇ ਨੇ ਚਲਾਨ ਹੋਏ ਤੇ ਜਿਹੜਾ ਲੱਖਾਂ ਰੁਪਏ ਦੀ ਜਿਹੜੀ ਹੈ ਇਨਕਮ ਜਿਹੜੀ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਹੋਈ, ਜਿਹੜੇ ਲੋਕਾਂ ਦੇ ਜਿਹੜੇ ਹੈ ਚਲਾਨ ਕੀਤੇ ਗਏ। ਹਾਲਾਂਕਿ ਅਗਰ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ, ਪੰਜਾਬ, ਹਰਿਆਣਾ, ਹਿਮਾਚਲ, ਅਨਿਆ ਸਟੇਟ ਤੋਂ ਵੀ ਲੋਕ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਪਹੁੰਚਦੇ ਨੇ। ਅਸੀਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਮੈਂ ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਕਿ ਕੈਮਰਾ ਜਿਹੜੇ ਨੇ ਇੱਥੇ ਚੰਡੀਗੜ੍ਹ ਹਾਈਟੈਕ ਜਿਹੜੇ ਕੈਮਰੇ ਲੱਗੇ ਨੇ, ਉਹਨਾਂ ਨੂੰ ਜ਼ੂਮ ਕਰਕੇ ਜਿਹੜਾ ਹੈ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਹੁਣ ਜਿਹੜੇ ਨੇ A I feature ਦੇ ਨਾਲ ਹੀ ਜਿਹੜੇ ਨੇ ਚਲਾਨ ਵੀ ਹੋਣਗੇ। ਅਗਰ ਕੋਈ ਵਿਅਕਤੀ ਜਿਸ ਤਰ੍ਹਾਂ ਜੈਬਰਾ ਲਾਈਨ ਤੇ ਅਗਰ ਪਹੁੰਚਦਾ ਹੈ, ਜੈਬਰਾ ਜੈਬਰਾ ਲਾਈਨ ਨੂੰ ਅਗਰ ਉਹ ਕ੍ਰਾਸ ਕਰ ਲੈਂਦਾ ਹੈ ਜਾਂ ਹਲਕਾ ਜਿਹਾ ਵੀ ਟਾਇਰ ਜਿਹੜਾ ਹੈ ਟੱਚ ਹੋ ਜਾਂਦਾ ਹੈ, ਤੇ ਹੁਣ ਉਹਦਾ ਜਿਹੜਾ ਹੈ A I ਤਕਨੀਕ ਦੇ ਨਾਲ ਜਿਹੜਾ ਹੈ ਚਲਾਨ ਹੋਏਗਾ। ਹਾਲਾਂਕਿ A I ਜਿਹੜਾ ਅਗਰ ਫੀਚਰ ਦੀ ਗੱਲ ਕਰੀਏ, ਮੋਬਾਈਲਾਂ ਦੇ ਵਿੱਚ ਸੀਗਾ ਔਰ ਹਰ ਅਨਿਆ ਚੀਜ਼ਾਂ ਦੇ ਵਿੱਚ ਹੁਣ A I ਜਿਹੜੀ ਹੈ ਟੈਕਨੋਲੋਜੀ ਆ ਚੁੱਕੀ ਹੈ। ਟੈਕਨੋਲੋਜੀ ਜਿਹੜੀ ਹੈ ਬਹੁਤ ਜ਼ਿਆਦਾ ਫਾਸਟ ਹੋ ਚੁੱਕੀ ਹੈ, ਜਿਹਦੇ ਚੱਲਦੇ ਹੁਣ A I feature ਜਿਹੜੇ ਨੇ ਬਿਲਕੁਲ ਹਰ ਚੀਜ਼ ਦੇ ਵੀ ਦੇਖਣ ਨੂੰ ਮਿਲ ਰਹੇ ਨੇ। ਤੇ ਹੁਣ ਟ੍ਰੈਫਿਕ ਪੁਲਿਸ ਨੇ ਜਿਹੜਾ ਹੈ ਬਿਲਕੁਲ ਟ੍ਰੈਫਿਕ ਪੁਲਿਸ ਵੀ ਚੰਡੀਗੜ੍ਹ ਦੀ ਅਪਡੇਟ ਹੋ ਗਈ ਹੈ। ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੀ ਪੁਲਿਸ ਜਿਹੜੀ ਹੈ ਕਹਿ ਸਕਦੇ ਹਾਂ ਕਿ ਦੇਸ਼ ਦੀ ਪਹਿਲੀ ਆਪਣੀ ਜਿਹੜੀ ਹੈ ਪੁਲਿਸ ਮੰਨੀ ਜਾਂਦੀ ਹੈ। ਕਾਫੀ ਹਾਈਟੈਕ ਜਿਹੜੀ ਹੈ ਪੁਲਿਸ ਹੈ ਚੰਡੀਗੜ੍ਹ ਦੀ। ਅਕਸਰ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ ਕਿ ਅਗਰ ਕੋਈ ਵਾਰਦਾਤ ਚੰਡੀਗੜ੍ਹ ਦੇ ਵਿੱਚ ਹੋ ਜਾਂਦੀ ਹੈ ਤੇ ਕੁਝ ਹੀ ਘੰਟਿਆਂ ਦੇ ਵਿੱਚ ਉਸ ਵਾਰਦਾਤ ਨੂੰ ਜਿਹੜਾ ਹੈ ਸੁਲਝਾ ਲਿੱਤਾ ਜਾਂਦਾ ਹੈ। ਅਧਿਕਾਰੀਆਂ ਦੀ ਗੱਲ ਕਰੀਏ, ਅਫਸਰਾਂ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ ਕਾਫੀ ਹਾਈਟੈਕ ਜਿਹੜੇ ਨੇ ਜਿਹੜੇ ਨੇ ਇੱਥੇ ਸੁਵਿਧਾਵਾਂ ਨੇ, ਜਿਹੜੇ ਅੱਛੇ ਜਿਹੜੇ ਅਫਸਰ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਹੈਗੇ ਨੇ। ਹਾਲਾਂਕਿ ਦੇਸ਼ ਭਰ ਦੇ ਵਿੱਚ ਜਿਹੜੇ ਨੇ ਅੱਛੇ ਅਫਸਰਾਂ ਦੀ ਗਿਣਤੀਆਂ ਦੀ ਅਸੀਂ ਗੱਲ ਕਰੀਏ ਤੇ ਬਹੁਤ ਜ਼ਿਆਦਾ ਨੇ। ਹਾਲਾਂਕਿ ਚੰਡੀਗੜ੍ਹ ਦੀ ਅਸੀਂ ਇਸ ਸਮੇਂ ਗੱਲ ਕਰ ਰਹੇ ਹਾਂ ਤੇ ਚੰਡੀਗੜ੍ਹ ਦੇ ਵਿੱਚ ਹੁਣ A I ਤਕਨੀਕ ਨਾਲ ਜਿਹੜਾ ਹੈ ਚਲਾਨ ਹੋਵੇਗਾ ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਜਿਹੜੇ ਚੰਡੀਗੜ੍ਹ ਦੇ ਵਿੱਚ ਜਿਹੜੇ ਵੀ ਲੋਕ ਟ੍ਰੈਫਿਕ ਦੀ ਉਲੰਘਣਾ ਕਰਨਗੇ, ਉਹਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਤੀਸਰੀ ਅੱਖ ਜਿਹੜੀ ਹੈ ਲਗਾਤਾਰ ਤੁਹਾਨੂੰ ਦੇਖਦੀ ਹੈ। ਕਈ ਚਲਾਨ ਜਿਹੜੇ ਹੋਏ ਨੇ, ਅੰਕੜੇ ਸਾਫ਼ ਹਲੇ ਨਹੀਂ ਹੈਗੇ ਕਿ ਕਿੰਨੀ ਕੀ ਜ਼ਿਆਦਾ ਚਲਾਨ ਜਿਹੜੇ ਨੇ ਕੀਤੇ ਗਏ ਨੇ, ਕਿੰਨੀ ਕੀ ਜ਼ਿਆਦਾ ਕਮਾਈ ਜਿਹੜੀ ਹੈ ਉਹਨਾਂ ਚਲਾਨਾਂ ਤੋਂ ਹੋਈ ਹੈ, ਕਿਉਂਕਿ ਲੋਕ ਜਿਹੜੇ ਨੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਨੇ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ। ਕੋਈ ਵਿਅਕਤੀ ਸੀਟ ਬੈਲਟ ਨਹੀਂ ਪਾਉਂਦਾ। ਹਾਲਾਂਕਿ ਚੰਡੀਗੜ੍ਹ ਦੇ ਤਰਜ਼ ਤੇ ਮੋਹਾਲੀ ਦੇ ਵਿੱਚ ਵੀ ਤੁਹਾਨੂੰ ਜਿਹੜੇ ਨੇ ਕੈਮਰੇ, ਹਾਈਟੈਕ ਕੈਮਰੇ ਦੇਖਣ ਨੂੰ ਮਿਲਣਗੇ। ਚੰਡੀਗੜ੍ਹ ਦੀ ਗੱਲ ਕਰੀਏ ਤਾਂ ਜੋ ਵੀ ਹੁਣ ਵਿਅਕਤੀ ਚੰਡੀਗੜ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਸਭ ਤੋਂ ਪਹਿਲਾਂ ਆਪਣੀ ਸੀਟ ਬੈਲਟ ਲਗਾਉਂਦਾ ਹੈ, ਕਿਉਂਕਿ ਚੰਡੀਗੜ੍ਹ ਦੇ ਵੀ ਜਿਹੜੇ ਨੇ ਤੀਸਰੀ ਅੱਖ ਵੀ ਤੁਹਾਨੂੰ ਦੇਖ ਰਹੀ ਹੈ। ਉੱਥੇ ਹੀ ਅਗਰ ਅਸੀਂ ਗੱਲ ਕਰੀਏ, ਕੋਈ ਵੀ ਵਿਅਕਤੀ ਚੰਡੀਗੜ੍ਹ ਦੇ ਵਿੱਚ ਆਉਂਦਾ ਸੀਗਾ ਤਾਂ ਸਭ ਤੋਂ ਪਹਿਲਾਂ ਸੀਟ ਬੈਲਟ ਲਗਾਉਂਦਾ ਸੀਗਾ, ਗੱਡੀ ਦੇ ਦਸਤਾਵੇਜ਼ ਪੂਰੇ ਰੱਖਦਾ ਸੀਗਾ, ਕਿਉਂਕਿ ਚੰਡੀਗੜ੍ਹ ਪੁਲਿਸ ਜਿਹੜਾ ਹੈ ਚਲਾਨ ਵੀ ਕਰਦੀ ਸੀਗੀ। ਅਗਰ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਟ੍ਰੈਫਿਕ ਦੇ ਵਿੱਚ ਪਿਛਲੇ ਲੰਬੇ ਅਰਸੇ ਉਹਨਾਂ ਨੇ ਆਪਣੀ ਡਿਊਟੀ ਨਿਭਾਈ। ਅੱਜ ਕੱਲ੍ਹ ਪੀਸੀਆਰ ਦੇ ਵਿੱਚ ਨੇ। ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਗਾਣੇ ਗਾਏ, ਇੰਡੀਅਨ ਆਈਡਲ ਦੇ ਵਿੱਚ ਗਏ, ਟ੍ਰੈਫਿਕ ਨੂੰ ਅਵੇਅਰ ਕਰਨ ਵਾਸਤੇ ਉਹ ਗਾਣੇ ਗਾਉਂਦੇ ਹੁੰਦੇ ਸੀਗੇ, ਲੋਕਾਂ ਨੂੰ ਜਿਹੜਾ ਹੈ ਸਮੇਂ-ਸਮੇਂ ਤੇ ਅਵੇਅਰ ਕਰਦੇ ਸੀਗੇ। ਅੱਜ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੀਆਂ ਸੇਵਾ ਨੂੰ ਛੱਡ ਕੇ ਹੁਣ ਪੀਸੀਆਰ ਦੀ ਸੇਵਾ ਨਿਭਾ ਰਹੇ ਨੇ ਤੇ ਪੀਸੀਆਰ ਤੇ ਵੀ ਉਹਨਾਂ ਨੇ ਜਿਹੜਾ ਹੈ ਗਾਣਾ ਬਣਾਇਆ। ਉੱਥੇ ਹੀ ਹੁਣ ਕਹਿ ਸਕਦੇ ਹਾਂ ਕਿ A I feature ਦੇ ਨਾਲ ਜਿਹੜੇ ਨੇ ਹੁਣ ਚੰਡੀਗੜ੍ਹ ਦੇ ਵਿੱਚ ਚਲਾਨ ਹੋਣਗੇ ਤੇ ਚੰਡੀਗੜ੍ਹ ਦੀ ਤਰਜ਼ ਤੇ ਮੋਹਾਲੀ ਦੇ ਵਿੱਚ ਵੀ ਜਿਹੜੇ ਨੇ ਚਲਾਨ ਕੀਤੇ ਜਾ ਰਹੇ ਨੇ। ਉੱਥੇ ਵੀ ਵੱਡੇ ਜਿਹੜੇ ਨੇ ਕੈਮਰੇ ਲੱਗੇ ਨੇ, ਹਾਈਟੈਕ ਕੈਮਰੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਬਿਲਕੁਲ ਲੋਕਾਂ ਨੂੰ ਹੁਣ ਕਹਿ ਦਈਏ ਕਿ ਆਪਣੇ ਜਿਹੜੇ ਨੇ ਬਿਲਕੁਲ ਦਸਤਾਵੇਜ਼ ਜਿਹੜੇ ਨੇ ਗੱਡੀ ਦੇ ਪੂਰੇ ਰੱਖੋ, ਕੋਈ ਵੀ ਜਿਹੜੀ ਹੈ ਉਲੰਘਣਾ ਇਸ ਤਰ੍ਹਾਂ ਦੀ ਨਾ ਕਰੋ ਕਿ ਚੰਡੀਗੜ੍ਹ ਪੁਲਿਸ ਤੁਹਾਡਾ ਚਲਾਨ ਕਰ ਦੇਵੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।